ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ Samana Hulchal news. Samana Hulchal news ਦੇਖ ਰਹੇ ਸਾਰੇ ਸਰੋਤਿਆਂ ਨੂੰ, ਪਾਠਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲ ਕਰਦੇ ਹਾਂ ਸਮਾਣਾ ਸ਼ਹਿਰ ਦੀ। ਕੋਈ ਉਹ ਦਿਨ ਜਾਂਦਾ ਹੈ ਜਿੱਥੇ ਕਿ ਵੀ ਚੋਰੀ ਦੀ ਵਾਰਦਾਤ ਨਾ ਵਾਪਰਦੀ ਹੋਵੇ, ਤੇ ਜਦੋਂ ਚੋਰੀ ਦੀ ਵਾਰਦਾਤ ਵਾਪਰਦੀ ਹੈ ਤੇ ਉਸ ਇਨਸਾਨ ਨੂੰ ਹੀ ਪਤਾ ਹੈ ਜਦੋਂ ਉਸ ਦਾ ਨੁਕਸਾਨ ਹੋਇਆ ਹੈ, ਤੇ ਉਸ ਨੁਕਸਾਨ ਦੀ ਭਰਪਾਈ ਕਰਨਾ ਵੀ ਬਹੁਤ ਹੀ ਔਖਾ ਹੈ। ਉਹਨਾਂ ਚੋਂ ਇੱਕ ਨੇ ਸਾਡੇ ਸਮਾਣਾ ਸ਼ਹਿਰ ਦੇ ਵਸਨੀਕ ਨੇ ਤੇ ਨਾਮ ਉਹਨਾਂ ਦਾ ਗੋਕਲ ਹੈ। ਉਹਨਾਂ ਨੇ ਦੱਸਿਆ ਕਿ ਵੀ ਉਹਨਾਂ ਨੇ ਮੋਟਰਸਾਈਕਲ ਸਪਲੈਂਡਰ ਮੋਟਰਸਾਈਕਲ ਕਿਸ਼ਤਾਂ ਤੇ ਮੋਟਰਸਾਈਕਲ ਲਿਆ ਸੀ, ਜਿਹੜਾ ਕਿ ਵੀ ਬੀਤੀ ਸ਼ਾਮ ਹੀ ਚੋਰੀ ਹੋਇਆ ਹੈ। ਤੇ ਉਹਨਾਂ ਨੇ ਨਾ ਮੋਟਰਸਾਈਕਲ ਨੰਬਰ ਵੀ ਦੱਸਿਆ, ਕਿੰਨਾ ਨੰਬਰ ਸੀ?
ਉਨਾਹਠ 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 ਸਤਾਰਾਂ।
ਉਨਾਹਠ ਸਤਾਰਾਂ ਮੋਟਰਸਾਈਕਲ ਦਾ ਨੰਬਰ ਸੀ, ਜਿਹੜਾ ਕਿ ਇਹਨਾਂ ਨੇ ਕਿਸ਼ਤਾਂ ਤੇ ਮੋਟਰਸਾਈਕਲ ਲਿਆ ਸੀਗਾ ਕਿ ਵੀ ਅੱਸੀ ਪਚਾਸੀ ਹਜ਼ਾਰ ਦੀਆਂ ਕਿਸ਼ਤਾਂ ਭਰਨੀਆਂ ਕੋਈ ਬੱਚਿਆਂ ਦੀ ਖੇਡ ਨਹੀਂ ਹੈ, ਕਿਉਂਕਿ ਜਿੰਨਾ ਕੁ ਉਹਦਾ ਛੋਟੇ ਜਿਹੇ ਦੁਕਾਨਦਾਰ ਹੈ ਤੇ ਉਹਨੇ ਪੰਜ ਚਾਰ ਹਜ਼ਾਰ ਰੁਪਏ ਦੀ ਕਿਸ਼ਤ ਸੀ ਜਿਹੜੀ ਮੋਖੀ ਬਹੁਤੀ ਕਿਸ਼ਤ ਔਖੀ ਭਰ ਕੇ ਮੋਟਰਸਾਈਕਲ ਕਿਸ਼ਤਾਂ ਤੋਂ ਆਜ਼ਾਦ ਹੋਇਆ ਸੀਗਾ, ਤੇ ਦੁਬਾਰਾ ਉਹਦਾ ਮੋਟਰਸਾਈਕਲ ਉਹਨੂੰ ਹੁਣ ਲੈਣਾ ਲੈਣਾ ਵੀ ਪਏਗਾ, ਕਿਉਂਕਿ ਲਈ ਬਿਨਾਂ ਮੋਟਰਸਾਈਕਲ ਸਰਦਾ ਵੀ ਨਹੀਂ, ਕਿਉਂਕਿ ਉਰਾਂ ਪਰਾਂ ਜਾਣ ਲਈ ਰੋਜ਼ ਕਿੰਨਾ ਕੁ ਮੰਗਿਆ ਜਾਵੇ ਤੇ ਕੌਣ ਕੋਈ ਕਿਸੇ ਨੂੰ ਦਿੰਦਾ ਹੈ। ਤੇ ਹੁਣ ਇੱਥੇ ਗੱਲ ਇਹ ਬਣਦੀ ਹੈ ਕਿ ਪੁਲਿਸ ਪ੍ਰਸ਼ਾਸਨ ਤੇ ਕਿ ਵੀ ਪੁਲਿਸ ਪ੍ਰਸ਼ਾਸਨ ਕਿੰਨੀ ਕੁ ਸਖਤੀ ਕਰ ਰਿਹਾ ਹੈ। ਸਖਤੀ ਨਾਮ ਦੀ ਕੋਈ ਚੀਜ਼ ਨਹੀਂ। ਚੋਰਾਂ ਦੇ, ਸਮੈਕੀਆਂ ਦੇ, ਨਸ਼ੇੜੀਆਂ ਦੇ ਹੌਸਲੇ ਇੰਨੇ ਕੁ ਬੁਲੰਦ ਹਨ ਕਿ ਕਦੋਂ ਕਿਸ ਟਾਈਮ ਵਾਰਦਾਤ ਨੂੰ ਅੰਜਾਮ ਦੇ ਦੇਣ, ਉਹ ਤਾਂ ਬਸ ਆ ਉਦੋਂ ਹੀ ਪਤਾ ਲੱਗਦਾ ਕਿ ਵੀ ਵਾਰਦਾਤ ਵਾਪਰ ਗਈ ਹੈ। ਹੁਣ ਗੱਲ ਕਰਦੇ ਆ ਸਮਾਣਾ ਤਹਿਸੀਲ ਦੀ ਤੇ ਭਵਾਨੀਗੜ੍ਹ ਚੌਂਕ ਦੀ। ਇੱਥੇ ਕੋਈ ਉਹ ਦਿਨ ਜਾਂਦਾ ਕਿ ਵੀ ਇੱਥੇ ਜਿੱਦਣ ਮੋਟਰਸਾਈਕਲ ਚੋਰੀ ਜਾਂ ਕੋਈ ਹੋਰ ਚੋਰੀ ਦੀ ਦੁਕਾਨ ਦੁਕਾਨ ਦੇ ਵਿੱਚ ਪਾੜ ਪਾਇਆ ਨਾ ਜਾਵੇ, ਕਿ ਵੀ ਦੁਕਾਨਾਂ ਦੇ ਪਾੜ ਪਾਣਾ, ਮੋਟਰਸਾਈਕਲ ਚੋਰੀ ਹੋਣਾ ਸਮਾਣਾ ਸ਼ਹਿਰ ਦੇ ਵਿੱਚ ਆਮ ਹੀ ਗੱਲਾਂ ਹੋ ਗਈਆਂ ਹਨ। ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਪੁਲਿਸ ਪ੍ਰਸ਼ਾਸਨ ਤੇ ਵੀ ਇਸ ਦੀ ਅਹ, ਦੇਖਦੇ ਨੇ ਲੋਕ ਵੀ ਸਖਤਾਈ ਨਾ ਹੋਣ ਕਰਕੇ ਦਿਨੋਂ ਦਿਨ ਚੋਰੀ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ।
ਨੱਥ ਪਾਈ ਜਾਵੇ।
ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਅਸੀਂ ਪਹਿਲਾਂ ਵੀ ਕਿਹਾ ਸੀਗਾ, ਭਵਾਨੀਗੜ੍ਹ ਰੋਡ ਤੇ ਗਸ਼ਤ ਵਧਾਈ ਜਾਵੇ ਤਾਂ ਜੋ ਕਿ ਵੀ ਨਸ਼ੇੜੀ ਤੇ ਚੋਰ ਲੋਕਾਂ ਨੂੰ, ਕਿ ਜਿਹੜੇ ਨੇ ਇਹ ਗਲਤ ਅਨਸਰ ਨੇ, ਉਹਨਾਂ ਨੂੰ ਠੱਲ ਪੈ ਸਕੇ ਤਾਂ ਉਹਨਾਂ ਨੂੰ ਡਰ ਬਣਿਆ ਰਹੇ। ਜਿੰਨਾ ਚਿਰ ਪ੍ਰਸ਼ਾਸਨ ਸਖਤੀ ਨਹੀਂ ਕਰਦਾ, ਇਹ ਚੋਰੀ ਦੀਆਂ ਵਾਰਦਾਤਾਂ ਐਵੇਂ ਹੀ ਵਾਪਰਦੀਆਂ ਰਹਿਣਗੀਆਂ।
ਉਹਦੇ ਭਈਆਂ ਬਾਰੇ ਵੀ ਕਹਦੇ, ਭਈਆਂ ਬਾਰੇ ਵੀ ਕਹਦੇ ਕਿ ਭਈਆਂ ਦੇ ਵੀ ਮਾਰ ਗਏ।
ਹੁਣ ਤੇ ਦੁਕਾਨਦਾਰ ਨੇ ਦੱਸਿਆ ਕਿ ਵੀ ਇੱਥੇ ਜਿਹੜੇ ਪ੍ਰਵਾਸੀ ਨੇ ਫੈਕਟਰੀਆਂ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਛੁਰੀਆਂ ਕਿਰਚਾਂ ਦਿਖਾ ਕੇ ਉਹਨਾਂ ਤੋਂ ਮੋਬਾਈਲ ਖੋਹਣ ਦੀਆਂ ਵਾਰਦਾਤਾਂ ਨਿੱਤ ਹੀ ਵਾਪਰਦੀਆਂ ਰਹਿਣਗੀਆਂ।
ਸਾਡੇ ਕੋਲ ਗਾਹਕ ਨਹੀਂ।
ਤੇ ਦੁਕਾਨਦਾਰ ਨੇ ਮੰਗ ਕੀਤੀ ਹੈ ਕਿ ਵੀ ਇਸ ਚੌਂਕ ਦੇ ਵਿੱਚ ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇ ਤੇ ਕੈਮਰੇ ਵਗੈਰਾ ਲਾਏ ਜਾਣ ਤਾਂ ਜੋ ਕਿ ਵੀ ਚੋਰੀ ਜਦੋਂ ਵਾਰਦਾਤ ਵਾਪਰ ਜਾਵੇ ਤਾਂ ਉਹਦਾ ਟਰੇਸ ਹੋ ਜਾਵੇ ਤੇ ਚੋਰ ਕਾਬੂ ਕੀਤੇ ਜਾਣ। ਹੁਣ ਦੇਖਦੇ ਆ ਪ੍ਰਸ਼ਾਸਨ ਕਿੰਨੀ ਕੁ ਸਖਤੀ ਕਰਦਾ ਹੈ, ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਬਾਈ ਜੀ, ਤੁਹਾਡਾ ਨਾਮ?
ਨਾਮ ਮੇਰਾ ਵੀਰ ਜੀ ਗੋਕਲ ਹੈ ਜੀ।
ਗੋਕਲ ਜੀ, ਕੀ ਗੱਲ ਹੋਈ? ਤੁਸੀਂ ਦੱਸਿਆ ਕਿ ਵੀ ਮੋਟਰਸਾਈਕਲ ਚੋਰੀ ਹੋਇਆ, ਕਿਵੇਂ ਚੋਰੀ ਹੋਇਆ, ਕੀ ਦੱਸੋ?
ਰਾਤ ਜੀ ਨਵਾਂ ਸਾਲ ਸੀ, ਦੁਕਾਨ ਤੇ ਸਾਡੇ ਕੋਲ ਰਸ਼ ਜ਼ਿਆਦਾ ਸੀ, ਗਾਹਕ ਜ਼ਿਆਦਾ ਸੀ, ਭੀੜ ਜ਼ਿਆਦਾ ਸੀ। ਕੰਮ ਕਰਦੇ ਹੋਏ ਸਾਡੇ ਕੋਲ ਜ਼ਿਆਦਾ ਬਸੀ ਅਸੀਂ ਉਲਝ ਗਏ ਜੀ। ਬੰਦੇ ਚਾਰ ਜਣੇ ਮੋਟਰਸਾਈਕਲ ਤੇ ਆਏ, ਉਹਨਾਂ ਨੇ ਅੰਦਰ ਵੜਦੇ ਹੀ ਮੈਨੂੰ ਕਿਹਾ ਵੀ ਵੀ ਬਹੁਤ ਰਸ਼ ਹੋ ਰਿਹਾ ਤੇਰੀ ਦੁਕਾਨ ਤੇ ਅੱਜ। ਚਾਰੋਂ ਮੁੰਡੇ ਸਮੈਕੇ ਦੇ ਉਹ ਅੰਦਰ ਵੜਦੇ ਹੀ ਅਸੀਂ ਉਹਨਾਂ ਨੂੰ ਬਾਹਰ ਕੱਢਾ ਜੀ। ਉਸ ਤੋਂ ਬਾਅਦ ਅਸੀਂ ਮੋਟਰਸਾਈਕਲ ਆਪਣੇ ਸਾਫ਼ ਕਰਕੇ ਕੱਪੜਾ ਕੱਪੜਾ ਮਾਰ ਕੇ ਜਾਣ ਦੀ ਸੋਚ ਰਹੇ ਵੀ ਚੱਲੀਏ ਹੁਣ।
ਹੂੰ
ਨਾਲ ਦੀ ਨਾਲ ਜੀ ਪੌਣੇ ਸੱਤ ਛੇ ਵੱਜ ਕੇ ਬਵੰਜਾ ਮਿੰਟ ਤੇ ਮੋਟਰਸਾਈਕਲ ਸਾਡਾ ਉਰੇ ਤੋਂ ਗਾਇਬ ਹੋ ਚੁੱਕਾ ਜੀ।
ਹੂੰ ਜਿਹੜਾ ਤੁਸੀਂ ਦੱਸਿਆ ਕਿ ਵੀ ਚਾਰ ਮੁੰਡੇ ਸੀਗੇ, ਉਹਨਾਂ ਨੂੰ ਪਛਾਣਦੇ ਹੋ ਤੁਸੀਂ?
ਹਾਂਜੀ ਹਾਂਜੀ, ਉਹ ਚਾਰੋਂ ਮੁੰਡੇ ਕਲਾਰਾਂ ਦੇ ਆ ਜੀ।
ਹੂੰ ਤੁਹਾਡੇ ਕੋਲ ਪਹਿਲਾਂ ਵੀ ਕਦੇ ਆਏ ਨੇ ਉਹ?
ਉਹ ਮੁੰਡੇ ਕਿਨਾਂ ਦਾ ਰੋਜ਼ ਰਾਤ ਨੂੰ ਇੱਧਰੋਂ ਲੰਘਦੇ ਆ, ਨਸ਼ੇੜੀ ਬੰਦੇ ਆ ਉਹ। ਉਹ ਰੋਜ਼ ਉਰੇ ਵੀ ਸ਼- ਰਾਤ ਨੂੰ ਖੜਦੇ ਆ ਚੌਂਕ 'ਚ ਆ ਕੇ ਜੀ।
ਤੇ ਕਿਸ ਕੰਮ ਲਈ ਆਏ ਸੀਗੇ ਰਾਤ ਤੁਹਾਡੇ ਕੋਲ ਉਹ?
ਉਹ ਰਾਤ ਉਰੇ ਆਏ ਸੀ, ਕੀ ਨਾਮ ਦੇ, ਉਰੇ ਖੜ ਗਏ ਆ ਕੇ, ਆ ਕੇ ਧੱਕੇ ਨਾਲ ਅੰਦਰ ਵੜ ਗਏ ਸਾਡੇ ਕੋਲ। ਅੰਦਰ ਵੜਨ ਨਾਲ ਸਾਡੇ ਬਾਅਦ ਮੁੰਡਾ ਅੰਦਰ ਗਿਆ, ਮੇਰੇ ਵਾਲੇ ਮੁਲਾਜ਼ਮ ਨੇ ਕਿਹਾ ਵੀ ਤੁਸੀਂ ਉਰੇ ਕੀ ਕਰਨ ਆ ਰਹੇ ਅੰਦਰ, ਵੀ ਚਲੋ ਬਾਹਰ ਚਲੋ। ਉਹ ਪਿੱਛੇ ਬਾਥਰੂਮ ਕਰਨ ਗਿਆ, ਪਿੱਛੇ ਬਾਥਰੂਮ ਕਰਦੇ ਹੀ ਨਾਲ ਕੀ ਨਾਲ ਮੋਟਰਸਾਈਕਲ ਸਾਡਾ ਗਾਇਬ ਹੋ ਗਿਆ ਜੀ।
ਤੁਹਾਨੂੰ ਕਿੰਨਾ ਕਦੋਂ ਕੋ ਪਤਾ ਲੱਗਿਆ ਕਿ ਵੀ ਮੋਟਰਸਾਈਕਲ ਚੋਰੀ ਹੋ ਗਿਆ ਤੁਹਾਡਾ?
ਸਾਨੂੰ ਉਸ ਤੋਂ ਬਾਅਦ ਦਸ ਮਿੰਟ ਬਾਅਦ ਬਾਹਰ ਮੁੰਡੇ, ਮੈਂ ਮੁੰਡੇ ਨੂੰ ਬਾਹਰ ਭੇਜਿਆ ਆਪਣੇ ਮੁਲਾਜ਼ਮ ਨੂੰ, ਛੋਟੂ ਨੂੰ, ਮੈਂ ਬੇਟਾ ਬਾਹਰ ਦੇਖ ਕੇ ਆ ਮੋਟਰਸਾਈਕਲ ਆਪਣਾ ਖੜਾ ਉਹ। ਇਹ ਕਹਿੰਦਾ ਬਾਊ ਜੀ ਮੋਟਰਸਾਈਕਲ ਤਾਂ ਆਪਣਾ ਹੈ ਨਹੀਂ। ਉਹ ਮੋਟਰਸਾਈਕਲ ਦਾ ਜੀ ਲੋਕ, ਹੈਂਡ ਲੋਕ ਵੀ ਸੀ, ਸਾਰਾ ਕੁਝ ਲੋਕ ਸੀ ਉਹਦਾ। ਮੋਟਰਸਾਈਕਲ ਦੀ ਚਾਬੀ ਮੇਰੇ ਕੋਲ ਸਵੇਰ ਦੀ ਦੁਕਾਨ 'ਚ ਉਵੇਂ ਦੇ ਉਵੇਂ ਟੰਗੀ ਪਈ। ਅੱਠ ਵਜੇ ਦਾ ਮੋਟਰਸਾਈਕਲ ਮੇਰਾ ਦੁਕਾਨ ਦੇ ਅੰਦਰ ਖੜਾ ਜੀ, ਹੁਣ ਵੀ ਚਾਬੀ ਮੇਰੀ ਦੁਕਾਨ 'ਚ ਖਾਲੀ ਪਈ ਹੈ ਜੀ। ਮੇਰਾ ਰਾਤ ਦਾ ਮੋਟਰਸਾਈਕਲ ਗਾਇਬ ਹੋਇਆ ਪਿਆ ਜੀ। ਕੋਈ ਪੁਲਿਸ ਦੇ ਕਾਰਵਾਈ ਕੋਈ ਨਹੀਂ ਕਰ ਰਹੀ ਆ ਕੇ ਉਰੇ ਜੀ। ਕੋਈ ਬੰਦਾ ਮੁਲਾਜ਼ਮ ਹਾਲੇ ਤੱਕ ਸਵੇਰ ਦਾ ਆਇਆ ਨਹੀਂ ਉਰੇ ਮੇਰੇ ਕੋਲ। ਮੈਂ ਕੰਮ ਕਾਰ ਕਰਨ ਵਾਲਾ ਬੰਦਾ ਜੀ, ਇੱਕ ਗਰੀਬ ਬੰਦਾ ਜੀ। ਕਿਸ਼ਤਾਂ ਦਾ ਮੋਟਰਸਾਈਕਲ ਲੈ ਕੇ ਮੈਂ ਉਹਦੀਆਂ ਕਿਸ਼ਤਾਂ ਭਰੀਆਂ ਜੀ। ਆਹ ਮੇਰਾ ਇੱਕ ਛੋਟਾ ਜਿਹਾ ਰੁਜ਼ਗਾਰ ਹੈ ਜੀ। ਬੰਦਾ ਕੋਈ ਪੁਲਿਸ ਵਾਲਾ ਮੁਲਾਜ਼ਮ ਕੋਈ ਬੰਦਾ ਗੌਰ ਨਹੀਂ ਕਰ ਰਿਹਾ ਜੀ ਆ ਕੇ, ਕੋਈ ਕਾਰਵਾਈ ਨਹੀਂ ਹੋਈ ਜੀ।
ਕੋਈ ਕਾਰਵਾਈ ਨਹੀਂ ਕਰ ਰਹੇ।
ਮੈਂ ਸਵੇਰ ਦਾ ਦੋ ਵਾਰੀ ਫੋਨ ਵੀ ਕਰ ਚੁੱਕਾ ਜੀ, ਕੋਈ ਮੁਲਾਜ਼ਮ ਨਹੀਂ ਉਰੇ ਤੱਕ ਆਇਆ ਕੱਲ੍ਹ ਦਾ ਰਾਤ ਦਾ। ਮੈਂ ਗਿਆਰਾਂ ਵਜੇ ਕੰਪਲੇਂਟ ਲਿਖਾਈ ਹੋਈ ਹੈ, ਕੱਲ੍ਹ ਦਾ ਕੋਈ ਬੰਦਾ ਨਹੀਂ ਆਇਆ ਜੀ ਮੇਰੇ ਕੋਲ।
ਕੱਲ ਗਿਆਰਾਂ ਵਜੇ ਦੀ ਰਾਤ ਗਿਆਰਾਂ ਵਜੇ ਦੀ।
ਰਾਤ ਦੀ ਗਿਆਰਾਂ ਵਜੇ ਦੀ। ਹਾਂਜੀ।
ਤੁਹਾਡੇ ਮੋਟਰਸਾਈਕਲ ਦਾ ਨੰਬਰ ਦੱਸੋਗੇ ਕਿੰਨਾ ਮੋਟਰ ਨੰਬਰ ਕੀ ਸੀਗਾ ਤੁਹਾਡੇ?
ਨੰਬਰ ਆਪਣੇ ਵਾਲਾ ਹੈਗਾ ਉਨਾਹਠ ਸਤਾਰਾਂ, ਮੋਟਰਸਾਈਕਲ ਦਾ ਨੰਬਰ ਹੈਗਾ ਉਨਾਹਠ ਸਤਾਰਾਂ ਜੀ। ਤੇ ਸਾਨੂੰ ਸਮਾਣੇ ਦੇ ਵਿੱਚ ਪਤਾ ਲੱਗਾ ਵੀ ਚਾਰ ਪੰਜ ਕਬਾੜੀ ਹੈਗੇ ਆ, ਜਿਹੜੇ ਮਾਲ ਖਰੀਦਦੇ ਆ ਇਹ ਮੋਟਰਸਾਈਕਲ ਵਗੈਰਾ, ਸਕੂਟਰ ਵਗੈਰਾ, ਕੋਈ ਵੀ ਮਾਲ ਹੈ ਚੋਰੀ ਦਾ ਉਹ ਖਰੀਦਦੇ ਆ। ਸਾਨੂੰ ਸੁਣਨੇ 'ਚ ਪਤਾ ਲੱਗਾ ਜੀ। ਇਹਨਾਂ ਦੀ ਕਾਰਵਾਈ ਕਰੋ, ਕਬਾੜੀਆਂ ਦੀ ਵੀ ਪਤਾ ਕਰੋ ਜੀ, ਕੀ ਪਤਾ ਲੱਗਦਾ ਕਿਸੇ ਕਬਾੜੀ ਕੋਲ ਦੇ ਕੇ ਗਿਆ ਹੋਵੇ ਮੋਟਰਸਾਈਕਲ ਉਹ।
ਜਿਹੜਾ ਤੁਸੀਂ ਕਿਹਾ ਕਿ ਵੀ ਕਬਾੜੀਏ ਨੇ ਕਿਸੇ ਨੇ ਲਿਆ, ਕਿ ਵੀ ਦੱਸ ਸਕਦੇ ਹੋ ਕਿਸ ਰੋਡ ਤੇ ਕਿਹੜੇ ਕਬਾੜੀਏ ਦੀ ਗੱਲ ਕਰ ਰਹੇ ਹੋ?
ਸਾਨੂੰ ਤਾਂ ਪਤਾ ਲੱਗ ਰਿਹਾ ਜੀ ਭਵਾਨੀਗੜ੍ਹ ਰੋਡ ਤੇ ਜੀ ਜ਼ਿਆਦਾ ਪਤਾ ਲੱਗ ਰਿਹਾ ਜੀ, ਇਸੀ ਰੋਡ ਤੇ ਲੱਗ ਰਿਹਾ ਜੀ ਪਤਾ ਵੀ ਕਬਾੜੀਆਂ ਦਾ ਪਤਾ ਸੁਣਨੇ ਚ ਆਇਆ ਵੀ ਕਹਿੰਦੇ ਕਬਾੜੀ ਖਰੀਦਦੇ ਵਾ ਭਵਾਨੀਗੜ੍ਹ ਰੋਡ ਤੇ ਜੀ।
ਹੂੰ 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 ਹੂੰ
ਇਹਨਾਂ ਦੇ ਗੋਦਾਮ ਦੀ ਚੈਕਿੰਗ ਕਰੋ ਜੀ ਦੋ ਚਾਰ ਕਬਾੜੀਆਂ ਦੀ।
ਇੱਕ ਵਾਰੀ ਦੁਬਾਰਾ ਫਿਰ ਆਪਣੇ ਮੋਟਰਸਾਈਕਲ ਦਾ ਨੰਬਰ ਦੱਸ ਦਿਓ।
ਮੇਰੇ ਮੋਟਰਸਾਈਕਲ ਦਾ ਨੰਬਰ ਹੈਗਾ ਉਨਾਹਠ ਸਤਾਰਾਂ ਜੀ।
ਉਨਾਹਠ ਸਤਾਰਾਂ ਮੋਟਰਸਾਈਕਲ ਸਪਲੈਂਡਰ ਮੋਟਰਸਾਈਕਲ ਹੈ।
ਹਾਂਜੀ, ਸਪਲੈਂਡਰ ਮੋਟਰਸਾਈਕਲ ਹੈ। ਹਾਂਜੀ।
ਸ੍ਰੀ ਅਕਾਲ ਵੀਰ ਜੀ, ਇਹ ਨਾ ਜੀ ਬਾਈ ਦਾ ਮੋਟਰਸਾਈਕਲ ਚੋਰੀ ਹੋਇਆ। ਇਹਨੇ ਪਹਿਲਾਂ ਵੀ ਕਿਸ਼ਤਾਂ ਤੇ ਲਿਆ ਸੀ ਸੱਤਰ ਅੱਸੀ ਹਜ਼ਾਰ ਦਾ, ਤੇ ਹੁਣ ਇਹਨੂੰ ਦੁਬਾਰੇ ਫੇਰ ਲੈਣਾ ਪੈਣਾ। ਤਾਂ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ। ਤਾਂ ਦਿਨ ਪਰ ਦਿਨ ਉਰੇ ਭਵਾਨੀਗੜ੍ਹ ਰੋਡ ਤੇ ਉਰੇ ਬਹੁਤ ਚੋਰੀਆਂ ਹੋ ਰਹੀਆਂ, ਡੇਲੀ ਚੋਰੀਆਂ ਹੋ ਰਹੀਆਂ ਨੇ।
ਡੇਲੀ ਚੋਰੀਆਂ ਹੋ ਰਹੀਆਂ ਜੀ ਰਾਤ ਨੂੰ,
ਪਹਿਲਾਂ ਵੀ ਦੋ ਤਿੰਨ ਵਾਰ ਚੋਰੀਆਂ ਹੋਈਆਂ ਨੇ ਉਰੇ। ਆ ਪਿੱਛੇ ਪਾੜ ਲਾਇਆ, ਮੁੰਡੇ ਦੀ ਦੁਕਾਨ ਲੁੱਟੀ ਗਈ, ਉਧਰ ਪਰਾਂ ਵੀ ਪਰਲੇ ਪਾਸੇ ਕਈ ਚੋਰੀਆਂ ਹੁੰਦੀਆਂ, ਥੋੜੇ ਦਿਨ ਹੀ ਲੰਘਦੇ ਨੇ, ਚੋਰੀਆਂ ਹੁੰਦੀਆਂ ਨੇ।
ਕੋਈ ਗੌਰ ਨਹੀਂ ਪ੍ਰਸ਼ਾਸਨ ਕੰਮ ਕਰਦਾ ਕੋਈ ਵੀ। ਉਰੇ ਡੇਲੀ ਬੰਦੇ ਰਾਤ ਨੂੰ ਖੜਦੇ ਉਰੇ।
ਇਹਦੇ ਵੱਲ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਕਿ ਕੋਈ ਕਾਰਵਾਈ ਕਰੇ, ਜਿਹੜੇ ਸਮੈਕੀ ਨੇ ਇਹਨਾਂ ਤੇ ਨੱਥ ਪਾਈ ਜਾਵੇ। ਧੰਨਵਾਦ।
ਕਿ ਵੀ ਜਿਹੜੇ ਇਹ ਗਰੀਬ ਮਾਰ ਹੁੰਦੀ ਹੈ ਕਿ ਵੀ ਇਸ ਤੋਂ ਬਚੋ ਰਹੇ।
ਹਾਂਜੀ ਹਾਂਜੀ, ਆਹ ਗਰੀਬ ਮਾਰ ਹੋ ਗਈ ਆ ਬੰਦੇ ਦੀ, ਕਿੰਨੀ ਕੁ ਵਿਚਾਰੇ ਦੀ ਮਾੜੀ ਮੋਟਾ ਉਰੇ ਗੁਜ਼ਾਰਾ ਚਲਾਉਂਦਾ, ਉਹਦਾ ਵੀ ਔਖਾ ਹੋਇਆ ਪਿਆ।
ਉਰੇ ਰਾਤ ਨੂੰ ਡੇਲੀ ਸਮੈਕ ਆ ਕੇ ਖੜਦੇ ਆ ਮੋੜ ਤੇ ਜੀ। ਦੁਕਾਨਦਾਰ ਵਿਚਾਰੇ ਆਪਣਾ ਕੰਮ ਕਰਦੇ ਆ ਤੇ ਸਮੈਕੇ ਨੂੰ ਬਾਹਰ ਖੜ ਕੇ ਦੇਖੇ।
ਹੂੰ
ਕੋਈ ਭਈਆ ਵੀ ਆਂਦਾ ਉਰੇ ਮੀਟ ਲੈਣ ਜਾਂ ਕੋਈ ਚੀਜ਼ ਵੀ ਲੈਣ ਆਉਂਦਾ ਜੀ, ਉਹਨਾਂ ਦੇ ਵੀ ਮੋਬਾਈਲ ਖੋਸੇ ਜਾਂਦੇ ਉਰੇ। ਸਮੈਕੇ ਡੇਲੀ ਤੋਂ ਡੇਲੀ ਦੋ, ਚਾਰ, ਪੰਜ ਮੋਬਾਈਲ ਡੇਲੀ ਖੋਸ ਰਹੇ ਜੀ ਉਸ ਮੋੜ ਤੇ। ਕੋਈ ਗੌਰ ਨਹੀਂ ਹੈਗੀ, ਕੈਮਰੇ ਕੈਮਰਾ ਕੋਈ ਨਹੀਂ ਹੈਗੀ ਸਾਡੇ ਕੋਲ ਚੌਂਕ 'ਚ ਉਰੇ ਜੀ।
ਕੈਮਰੇ ਲੱਗਣੇ
ਅਸੀਂ ਮੰਗ ਕਰਨਾ ਚਾਹੁੰਦੇ ਆ ਜੀ ਵੀ ਸਾਡੇ ਉਰੇ ਚੌਂਕ ਦੇ ਵਿੱਚ ਕੈਮਰੇ ਲੱਗਣੇ ਚਾਹੀਦੇ ਨੇ ਵੱਡੇ, ਨਾਲ ਉਰੇ ਚੌਂਕ ਦੇ ਵਿੱਚ ਲਾਈਟਾਂ ਲੱਗਣੀਆਂ ਚਾਹੀਦੀਆਂ ਜੀ।
ਕੰਮ ਕਰ
ਸਾਡੇ ਰਾਤ ਦਾ ਟਾਈਮ ਹੁੰਦਾ,
ਕਿ ਵੀ ਜਿਹੜੀਆਂ ਇਹ ਚੋਰੀ ਦੀਆਂ ਵਾਰਦਾਤਾਂ ਨੇ, ਕਿ ਵੀ ਉਹਨਾਂ ਨੂੰ ਠੱਲ ਪੈ ਸਕੇ,
ਹਾਂ, ਉਹਨਾਂ ਨੂੰ ਠੱਲ ਪੈ ਸਕੇ ਜੀ। ਆਉਂਦੇ ਜਾਂਦੇ ਸਮੇਂ ਕਿ ਕੋਈ ਵੀ ਕਿਸੇ ਦੇ ਮੂੰਹ ਤੇ ਥੱਪੜ ਮਾਰਦੇ, ਕਿਸੇ ਨੂੰ ਛੁਰੀਆਂ ਦਿਖਾਉਂਦੇ ਜੀ, ਕਿਸੇ ਦੇ ਮੋਬਾਈਲ ਖੋਸ ਲਏ, ਕਿਸੇ ਦੇ ਚਾਕੂ ਰੱਖ ਲੈਂਦੇ ਜੀ ਉੱਪਰ ਉਹ ਆ ਕੇ।
ਕਿਸੇ ਦੇ ਮੋਬਾਈਲ ਖੋਹ ਲੈਂਦੇ ਨੇ।
ਭਈਏ ਵੀ ਡਰਦੇ ਮਾਰੇ ਵਿਚਾਰੇ ਆਪਣਾ ਮੋਬਾਈਲ ਦੇ ਦਿੰਦੇ ਆ। ਰੋਜ਼ ਉਰੇ ਇੱਕ ਨਾ ਇੱਕ ਰੋਜ਼ ਦੋ ਭਈਆਂ ਦੇ ਕਾਂਡ ਰੋਜ਼ ਹੋ ਰਹੇ ਜੀ ਉਰੇ, ਡੇਲੀ ਦਾ ਕੰਮ ਹੋਇਆ ਪਿਆ ਜੀ।
ਕਿ ਵੀ ਕੋਈ ਨਾ ਕੋਈ ਵਾਰਦਾਤ ਰੋਜ਼ ਹੀ ਵਾਪਰਦੀ ਰਹਿੰਦੀ ਹੈ।
ਕੋਈ ਗੌਰ ਨਹੀਂ ਕਰਦਾ ਜੀ ਉਰੇ ਦੇਖਦਾ ਕਿ ਜੇ ਕਿਸੇ ਨੂੰ ਕਹਿੰਦੇ ਵੀ ਆ, ਅਗਲਾ ਕਹਿੰਦਾ ਵੀ ਅਸੀਂ ਕੀ ਕਰੀਏ ਜੀ, ਨਸ਼ੇੜੀ ਬੰਦੇ ਆ ਜੀ ਇਹ। ਵੀ ਸਾਨੂੰ ਦੁਕਾਨਦਾਰਾਂ ਨੂੰ ਉਰੇ ਤੋਂ ਜਾਣ ਦੇ ਵੇਲੇ ਵੀ ਖਤਰਾ ਪੂਰਾ ਤੇ ਇਹਨਾਂ ਤੋਂ ਜੀ। ਸਾਡੇ ਕੋਲ ਕੋਈ ਪੈਸਾ ਟਕਾ ਹੁੰਦਾ, ਸਾਡੇ ਕੋਈ ਪਿੱਛੋਂ ਮਾਰਦਾ ਕੁਛ, ਇਹਦਾ ਜ਼ਿੰਮੇਵਾਰ ਕੌਣ ਹੈ? ਸਰਕਾਰ ਹੋਏਗੀ। ਸਮਾਣੇ ਦੇ ਰੋਜ਼ ਹਾਲਾਤ ਬਦਲ ਹੋ ਜਾ ਰਹੇ ਆ ਜੀ। ਕੀ ਨਾਮ ਦੇ ਕੋਈ ਵੀ ਕਾਰਵਾਈ ਨਹੀਂ ਕਰਦਾ ਕਿ ਬੰਦੇ ਦੀ ਇਹਨਾਂ ਦੀ ਵੀ। ਸਾਨੂੰ ਉਰੇ ਸਮਾਣੇ ਦੇ ਵਿੱਚ ਦੁਕਾਨਦਾਰਾਂ ਨੂੰ ਸਾਰਿਆਂ ਨੂੰ ਖਤਰਾ ਮੋੜ ਤੇ ਜੀ। ਵੀ ਸਮੈਕੇ ਤੋਂ ਪੂਰਾ ਡਰ ਲੱਗਦਾ ਸਾਨੂੰ ਰਾਤ ਨੂੰ ਜਾਂਦੇ ਹੋਏ ਵੀ ਕੋਈ ਸਾਡੇ ਪਿੱਛੋਂ ਨਾ ਕੋਈ ਰਾੜ ਮਾਰਦੇ, ਕੋਈ ਬਾਕਾਂ ਨਾ ਕਰਦੇ ਜੀ। ਇਹਦਾ ਜ਼ਿੰਮੇਵਾਰ ਕੌਣ ਹੈ ਹੋਏਗਾ?
ਦਿਨੋਂ ਦਿਨ ਚੋਰੀਆਂ ਵਧ ਰਹੀਆਂ ਨੇ ਜੀ, ਬਹੁਤ ਜ਼ਿਆਦਾ।
ਉਰੇ ਚ
ਸਮਾਣੇ ਸ਼ਹਿਰ ਦਾ ਬਹੁਤ ਬੁਰਾ ਹਾਲ ਆ।
ਫੋਨ ਕਰਦਾ ਚੱਲ ਪਈ, ਚੱਲ ਪਿਆ। क्या नाम है आपका?
मेरा नाम राजू है जी।
राजू, कैसे मोटरसाइकिल चोरी हुआ बताओ।
हम मच्छी काट कर साढ़े पाँच बजे बेला हो गए, अंदर सारा काम उम शाम कर अंदर आ गए। अंदर आके बस मोटरसाइकिल से कपड़ा मार कर छः बवंजा छः बज के बवंजा मिनट ते बस अंदर आए, नाल ही देखे बाहर मोटरसाइकिल गायब है। चार उसमें की आया था, उत्थे पे एक खड़ा था, एक उधर खड़ा था, एक इत्थे पे गया था, बस इतना ही हुआ।
ਇੱਕ ਪਿੱਛੇ ਗਿਆ
बाकी मैं अंदर चले, बस नाल ही मोटरसाइकिल गायब हो गया।
जो समैकी की बात करें, वो पहले भी आपकी दुकान पर आया करते थे कि नहीं?
नहीं, दुकान ते नहीं आता था, मैं रोज इधर से लंघता है।
इधर से ही गुजरते हैं।
हाँ।
ਵੀ ਉਹ ਰਾਤ ਇੱਕ ਮੂੰਗਫਲੀਆਂ ਵਾਲੀ ਦੁਕਾਨ ਤੇ ਖੜਾ ਸੀ, ਇੱਕ ਬੰਦਾ ਇੱਧਰਲੀ ਸਾਈਡ ਖੜੇ, ਦੋ ਸਾਡੀ ਦੁਕਾਨ ਦੇ ਅੰਦਰ ਵੜੇ ਆ। ਉਹਨਾਂ ਚੋਂ ਦੋ ਬੰਦਿਆਂ ਦੇ ਵਿੱਚ ਇੱਕ ਪਿੱਛੇ ਗਿਆ। ਪਿੱਛੇ ਜਾਣ ਤੋਂ ਬਾਅਦ ਮੈਂ ਛੋਟੂ ਨੂੰ ਕਿਹਾ ਵੀ ਮੋਬਾਈਲ ਦੇ, ਆਪਣਾ ਮੋਟਰਸਾਈਕਲ ਦੇ, ਨਾਲ ਦੀ ਨਾਲ ਸਾਡਾ ਮੋਟਰਸਾਈਕਲ ਗਾਇਬ।
ਇਹ ਹੈ ਉਹ ਦੁਕਾਨ ਜਿੱਥੋਂ ਕਿ ਵੀ ਬੀਤੀ ਰਾਤ ਚੋਰਾਂ ਨੇ ਸਪਲੈਂਡਰ ਮੋਟਰਸਾਈਕਲ ਚੋਰੀ ਕੀਤਾ ਤੇ ਪਹਿਲਾਂ ਹੀ ਦੁਕਾਨਦਾਰ ਨੇ ਦੱਸਿਆ ਕਿ ਵੀ ਕਿਸ਼ਤਾਂ ਤੇ ਮੋਟਰਸਾਈਕਲ ਲਿਆ ਸੀ, ਹੁਣੀ ਕਿਸ਼ਤਾਂ ਤੋਂ ਫਾਰਗ ਹੋਇਆ ਸੀਗਾ ਤੇ ਮੋਟਰਸਾਈਕਲ ਚੋਰੀ ਹੋ ਗਿਆ। ਤੇ ਪ੍ਰਸ਼ਾਸਨ ਤੋਂ ਦੁਕਾਨਦਾਰ ਨੇ ਮੰਗ ਕੀਤੀ ਹੈ ਕਿ ਵੀ ਇੱਥੇ ਪੁਲਿਸ ਦੀ ਗਸ਼ਤ ਵਧਾਈ ਜਾਵੇ ਤਾਂ ਜੋ ਕਿ ਵੀ ਚੋਰੀ ਦੀਆਂ ਵਾਰਦਾਤਾਂ ਨਾ ਵਾਪਰ ਸਕਣ।